ਤਨ ਅਸਥੂਲ ਹੈ, ਮਨ ਅਤੀ ਸੂਖਸ਼ਮ ਹੈ। ਮਨ ਦੀ ਇਕਾਗਰਤਾ ਦੇ ਨਾਲ, ਧਿਆਨ ਸਾਧਨਾ ਦੇ ਨਾਲ ਕਈ ਦਫਾ ਇਸ ਸੂਖਸ਼ਮ ਢਾਂਚੇ ਦੀ, ਸੂਖਸ਼ਮ ਸਰੀਰ ਦੀ ਸ਼ਕਤੀ ਵੱਧ ਜਾਂਦੀ ਹੈ। ਕਈ ਦਫਾ ਕੋਈ ਤਨ ਦਾ ਪਹਿਲਵਾਨ ਹੈ, ਮਨ ਦਾ ਪਹਿਲਵਾਨ ਨਹੀਂ। ਸ਼ਾਇਦ ਮੈਂ ਤੁਹਾਨੂੰ ਕਥਾ ਸੁਣਾਈ ਹੈ ਕਿ ਨਹੀਂ। ਦਾਸ ਪਿੱਛੋਂ ਜਿਸ ਇਲਾਕੇ ਚੋਂ ਆਇਆ, ਅਫਗਾਨਿਸਤਾਨ ਫਰੰਟੀਅਰ, ਸੂਬਾ ਸਰਹੱਦ ਦਾ ਇਲਾਕਾ, ਉਹਨਾਂ 6 ਜ਼ਿਲ੍ਹਿਆਂ ਦੇ ਵਿੱਚ ਇੱਕ ਪਹਿਲਵਾਨ ਸੀ ਪੀਰ ਜ਼ਕੋੜੀ। 6 ਜ਼ਿਲ੍ਹੇ ਸਨ ਡੇਰਾ ਇਸਮਾਇਲ ਖਾਨ, ਬੰਨੂ, ਕੋਹਾਟ, ਪਿਸ਼ਾਵਰ, ਮਰਦਾਨ ਤੇ ਹਜ਼ਾਰਾ। ਇਹ 6 ਜ਼ਿਲ੍ਹਿਆਂ ਦਾ ਸੂਬਾ ਸੀ, ਦਰਿਆ ਸਿੰਧ ਤੋਂ ਪਾਰ ਅਫਗਾਨਿਸਤਾਨ ਤੇ ਈਰਾਨ ਦੀ ਬਾਰਡਰ। ਇੱਥੇ ਇੱਕ ਪਹਿਲਵਾਨ ਸੀ ਪੀਰ ਜ਼ਕੋੜੀ। 6 ਜ਼ਿਲ੍ਹਿਆਂ ਦੇ ਪਹਿਲਵਾਨਾਂ ਨੂੰ ਉਸਨੇ ਹਰਾਇਆ ਸੀ। ਲੇਕਿਨ ਫਿਰ ਉਸ ਦਾ ਸ਼ੌਕ ਭਰਮਣ ਕਰਦਾ ਰਹਿੰਦਾ ਸੀ। ਜਿਸ ਸ਼ਹਿਰ ਦੇ ਵਿੱਚ ਪਹੁੰਚਦਾ ਸੀ ਢੰਡੋਰਾ ਪਿਟਵਾਉਂਦਾ ਸੀ, ਹੈ ਕੋਈ ਮੇਰੇ ਨਾਲ ਕੁਸ਼ਤੀ ਕਰਨ ਵਾਲਾ? ਡਿਸਟ੍ਰਿਕਟ ਬੰਨੂ ਦੀ ਤਹਿਸੀਲ ਲੱਖੀ ਵਿੱਚ ਉਹਨੇ ਢੰਡੋਰਾ ਪਿਟਵਾਇਆ। ਮੁਸਲਮਾਨ ਸੀ ਪੀਰ ਜ਼ਕੋੜੀ, ਬੜਾ ਭਾਰੀ ਭਰਕਮ ਸਰੀਰ, ਬੜਾ ਸ਼ਕਤੀਸ਼ਾਲੀ। ਉਹਦੇ ਤਨ ਨੂੰ ਵੇਖਣ ਤੇ ਹੀ ਬੜਾ ਭਾਰੀ ਪ੍ਰਭਾਵ ਪੈਂਦਾ ਸੀ, ਐਸਾ ਪਹਿਲਵਾਨ। ਉਹਨੇ ਢੰਡੋਰਾ ਪਿਟਵਾਇਆ, ਹੈ ਕੋਈ ਸ਼ਹਿਰ ਦੇ ਮਾਈ ਕਾ ਲਾਲ ਮੇਰੇ ਨਾਲ ਕੁਸ਼ਤੀ ਲੜੇ। ਪੁੰਨੂ ਹਲਵਾਈ ਸੀ ਉੱਥੇ, ਹਲਵਾਈ ਦੀ ਦੁਕਾਨ ਸੀ ਸਕੂਲ ਦੇ ਕੋਲ, ਕਿਉਂਕਿ ਮੈਨੂੰ ਵੀ ਪਤਾ ਸਕੂਲ ਜਾਂਦੇ ਕਈ ਦਫਾ ਉਹਦੇ ਕੋਲ ਮਿਠਾਈ ਮਠੂਈ ਲੈਣੀ। ਉਹ ਵੀ ਕਦੀ ਕਦੀ ਕੁਸ਼ਤੀ ਖੇਡਦਾ ਸੀ, ਪਹਿਲਵਾਨ ਸੀ ਪੁੰਨੂ ਹਲਵਾਈ, ਪਹਿਲਵਾਨ ਸੀ। ਉਹਨੇ ਚੈਲੰਜ ਕਬੂਲ ਕਰ ਲਿਆ, ਕਹਿੰਦਾ ਠੀਕ ਹੈ ਆਪਾਂ ਲੜਦੇ ਹਾਂ। ਘਰ ਵਾਲੇ ਉਹਨੂੰ ਰੋਕਦੇ ਰਹੇ, ਬੱਚੇ ਉਹਨੂੰ ਰੋਕਦੇ ਰਹੇ, ਕਿਉਂ ਆਪਣੀਆਂ ਹੱਡੀਆਂ ਪਸਲੀਆਂ ਤੁੜਵਾਉਂਦਾ? ਉਹਦੇ 6 ਜ਼ਿਲ੍ਹਿਆਂ ਦੇ ਪਹਿਲਵਾਨਾਂ ਨੂੰ ਹਰਾਈ ਬੈਠਾ। ਖੈਰ, ਜਿਸ ਦਿਨ ਦੰਗਲ ਸੀ ਨਾ, ਸਾਰਾ ਸ਼ਹਿਰ ਉਮੜ ਪਿਆ ਦੇਖਣ ਨੂੰ ਬਾਹਰ, ਵੀ ਦੇਖੀਏ ਤੇ ਸਹੀ, ਬੰਦੇ ਤੇ ਬੰਦਾ ਟੁੱਟਦਾ ਸੀ ਦੇਖਣ ਨੂੰ। ਮੈਨੂੰ ਯਾਦ ਹੈ, ਰੱਬ ਦੀ ਨੇ, ਮੁਖਤਸਰੀ ਮੈਂ ਅਰਜ਼ ਕਰਾਂ, ਪੁੰਨੂ ਜਿੱਤ ਗਿਆ, ਇੱਕੋ ਹੀ ਦਾਅ 'ਚ ਜਿੱਤ ਗਿਆ। ਰੱਬ ਦੀ ਖੇਡ, ਕਈ ਦਫਾ ਹਾਥੀ ਦੀ ਮੌਤ ਕੀੜੀ ਤੋਂ ਹੁੰਦੀ। ਚਾਰੋਂ ਪਾਸੇ ਤਾੜੀਆਂ ਵੱਜ ਗਈਆਂ। ਹਿੰਦੂ ਮੁਸਲਮਾਨਾਂ ਦੀ ਆਬਾਦੀ ਬਰਾਬਰ ਸੀ, ਸਾਰੇ ਹਿੰਦੂ ਨੱਚਣ ਲੱਗ ਪਏ। ਸਿੱਖਾਂ ਨੇ ਵੀ ਖੁਸ਼ੀ ਮਨਾਈ। 10-15% ਆਬਾਦੀ ਸਿੰਘਾਂ ਦੀ ਵੀ ਸੀ।
ਵੀ ਸਾਰਿਆਂ ਨੂੰ ਤੰਗ ਕਰੀ ਫਿਰਦਾ ਹੁੰਦਾ ਸੀ, ਹਰ ਮਹੀਨੇ ਆਣ ਧਮਕਦਾ ਸੀ ਕੋਈ ਮੇਰੇ ਨਾਲ ਕੁਸ਼ਤੀ ਲੜੇ, ਹੁਣ ਨਹੀਂ ਕਹੇਗਾ। ਉੱਥੇ ਕੋਈ 8-9 ਸਾਲ ਦਾ ਇੱਕ ਬੱਚਾ, ਹਿੰਦੂ ਬੱਚਾ, ਉਹਨੇ ਬੜੀ ਭੈੜੀ ਗਾਲ ਕੱਢ ਦਿੱਤੀ ਪੀਰ ਜ਼ਕੋੜੀ ਨੂੰ, ਉੱਚੀ ਜਿਹੀ, ਤੇ ਉਹਦੀਆਂ ਅੱਖਾਂ ਲਾਲ ਹੋ ਗਈਆਂ। ਤੇ ਜਿਉਂ ਬੱਚੇ ਦੇ ਪਿੱਛੇ ਦੌੜਿਆ ਤੇ ਬੱਚਾ ਵੀ ਦੌੜ ਪਿਆ ਵੀ ਇਹ ਤੇ ਮਾਰੇਗਾ, ਗਾਲ ਕੱਢ ਕੇ ਦੌੜ ਪਿਆ, ਪਿੱਛੇ ਪੀਰ ਦੌੜਿਆ। ਸਾਰੀ ਦੁਨੀਆ ਦੇਖ ਕੇ ਦੰਗ। ਇੱਕ ਅਰਾਈਂ ਬੈਲਾਂ ਦੇ ਉੱਤੇ ਸਬਜ਼ੀ ਲੱਦ ਕੇ ਲਿਆ ਰਿਹਾ ਸੀ, ਔਰ ਹੈਗਾ ਫਕੀਰ ਤਬੀਅਤ ਸੀ। ਉਹਨੇ ਜਦ ਦੇਖਿਆ ਬੱਚਾ ਦੌੜ ਰਿਹਾ ਤੇ ਥੋੜ੍ਹੀ ਜਿਹੀ ਦੂਰੀ ਤੇ ਪੀਰ ਉਸਦੇ ਪਿੱਛੇ ਦੌੜ ਰਿਹਾ, ਇਹ ਤੇ ਬੱਚੇ ਨੂੰ ਮਾਰ ਦੇਗਾ। ਔਰ ਕਹਿ ਵੀ ਰਿਹਾ ਸੀ ਮੈਂ ਇਹਦੇ ਟੁਕੜੇ ਟੁਕੜੇ ਕਰ ਦਿਆਂ, ਐਸੀ ਗਾਲ ਕੱਢੀ ਹੈ ਮੈਂ। ਉਸ ਅਰਾਈਂ ਨੇ ਰੋਕਿਆ, ਆਖਿਆ ਪੀਰਾ ਕਿੱਥੇ ਜਾ ਰਿਹਾ ਹੈ? ਉਸ ਬੱਚੇ ਨੇ ਮੈਨੂੰ ਗਾਲ ਕੱਢੀ, ਬੜੀ ਭੈੜੀ ਗੱਲ, ਇਹਦੇ ਟੁਕੜੇ ਟੁਕੜੇ ਕਰ ਦਿਆਂਗਾ, ਕੌਣ ਕੀ ਯਾਦ ਕਰੇਗਾ ਮੈਨੂੰ ਗਾਲ ਕੱਢਣ ਦਾ ਕੀ ਫਲ ਹੁੰਦਾ। ਉਹਦੀ ਬਾਂਹ ਪਕੜ ਲਈ ਉਸ ਅਰਾਈਂ ਫਕੀਰ ਨੇ, ਕਹਿੰਦਾ ਜਾ ਕਮਬਖਤਾ, 3 ਮਣ ਦਾ ਪੱਥਰ ਚੁੱਕ ਲੈਣਾ, ਬੱਚੇ ਦੀ ਇੱਕ ਨਿੱਕੀ ਗਾਲ ਨਹੀਂ ਚੁੱਕ ਸਕਦਾ। ਤੂੰ ਸਿਰਫ ਤਨ ਦਾ ਪਹਿਲਵਾਨ ਹੈ, ਮਨ ਦਾ ਨਹੀਂ। ਤਨ ਦੇ ਪਹਿਲਵਾਨ ਇਸ ਦੁਨੀਆ 'ਚ ਮਾਣ ਮਾਨ ਪਾਉਂਦੇ ਨੇ, ਮਨ ਦੇ ਪਹਿਲਵਾਨ ਖੁਦਾ ਦੀ ਦਰਗਾਹ ਦੇ 'ਚ ਮਾਣ ਪਾਉਂਦੇ। ਮਨ ਦਾ ਪਹਿਲਵਾਨ ਬਣ, ਕਿਹੜੇ ਚੱਕਰਾਂ 'ਚ ਪਿਆ ਤੂੰ? ਮਨ ਸੂਖਸ਼ਮ ਸਰੀਰ ਹੈ। ਕਈ ਦਫਾ ਇਹ ਅਸਥੂਲ ਸਰੀਰ ਠੀਕ ਹੁੰਦਾ ਹੈ, ਸੂਖਸ਼ਮ ਸਰੀਰ ਰੋਗੀ ਹੁੰਦਾ ਜਿਹਨੂੰ ਮਾਨਸਿਕ ਰੋਗ ਕਹਿੰਦੇ। ਸਰੀਰ ਰਿਸ਼ਟ ਪੁਸ਼ਟ ਹੈ, ਤਰੋ ਤਾਜ਼ਾ ਹੈ, ਬੜਾ ਵਜ਼ਨ ਹੈ, ਤਾਕਤ ਹੈ, ਸੂਖਸ਼ਮ ਸਰੀਰ ਬਹੁਤ ਕਮਜ਼ੋਰ ਹੈ। ਜਿਨ੍ਹਾਂ ਦੇ ਸੂਖਸ਼ਮ ਸਰੀਰ ਮਜ਼ਬੂਤ ਹੁੰਦੇ ਨੇ ਉਹਨਾਂ ਨੂੰ ਫਿਰ ਸਿੱਧ ਕਹਿੰਦੇ ਨੇ। ਇਹ ਧਰਮ ਤੱਕ ਪਹੁੰਚੇ ਹੋਣ, Parmatma ਤੱਕ ਪਹੁੰਚੇ ਹੋਣ ਕੋਈ ਜ਼ਰੂਰੀ ਨਹੀਂ ਹੈ, ਲੇਕਿਨ ਇਹਨਾਂ ਦਾ ਸੂਖਸ਼ਮ ਸਰੀਰ ਜਾਗਿਆ, ਕੁਛ ਜਾਗਿਆ, ਜਾਂ ਆਮ ਲੋਕਾਂ ਨਾਲੋਂ ਜ਼ਿਆਦਾ ਜਾਗਿਆ, ਫਿਰ ਇਹ ਸਿੱਧ ਹੋ ਜਾਂਦੇ ਨੇ। ਜੈਸੇ ਬਾਬਾ ਰਾਮ ਰਾਏ ਵੀ ਸਿੱਧ ਸੀ, ਉਹਨੇ 72 ਕਰਾਮਾਤਾਂ ਔਰੰਗਜ਼ੇਬ ਨੂੰ ਦਿਖਾਈਆਂ। ਉਹਦੇ 'ਚ ਇੱਕ ਹੋਰ ਵੀ ਕਰਾਮਾਤ ਸੀ, ਪਤਾ ਹੈ ਕਿ ਸੂਖਸ਼ਮ ਸਰੀਰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦਾ ਸੀ। ਸ਼ੰਕਰਾਚਾਰੀਆ ਵੀ ਐਸਾ ਕਰ ਲੈਂਦਾ ਸੀ।
ਇਹ ਜਿਹੜਾ ਅੱਜ ਕੱਲ੍ਹ ਦਾ ਸਾਈਂ ਬਾਬਾ, ਜਿਸ ਤੋਂ ਮੈਂ ਸਮਝਦਾ ਸਾਰਾ ਸਾਊਥ ਬੜਾ ਪ੍ਰਭਾਵਿਤ ਹੈ, ਜਿੱਥੇ ਉਹ ਕਥਾ ਕਰਦਾ ਹੈ, ਦੱਸਦੇ ਨੇ 5-6 ਲੱਖ ਦੀ ਹਾਜ਼ਰੀ ਹੋ ਜਾਂਦੀ। ਖੁੱਲੇ ਲਾਨ ਦੇ ਚ ਕਰਦਾ, ਦੂਰ ਤੱਕ ਮਨੁੱਖ ਹੀ ਮਨੁੱਖ ਬੈਠੇ। ਤਮਿਲ ਦੇ ਚ ਬੋਲਦਾ ਹੈ, ਇੰਗਲਿਸ਼ ਦੇ ਚ ਬੋਲਦਾ। ਹੁਣ ਤੇ ਕਾਫੀ ਬਜ਼ੁਰਗ ਹੋ ਗਏ। ਇਹਨੂੰ ਵੀ ਸਿੱਧ ਮੰਨਦੇ ਨੇ। ਬਾਬਾ ਰਾਮ ਰਾਏ ਨੇ ਆਪਣੀ ਪਤਨੀ ਨੂੰ ਕਿਹਾ ਸੀ, ਮੈਂ ਜਾ ਰਿਹਾ, 7 ਦਿਨਾਂ ਬਾਅਦ ਮੈਂ ਆਵਾਂਗਾ, ਮੇਰੇ ਇਸ ਅਸਥੂਲ ਸਰੀਰ ਦੀ ਹਿਫਾਜ਼ਤ ਕਰੀਂ, ਮੈਂ ਜਾ ਰਿਹਾ, 7 ਦਿਨਾਂ ਬਾਅਦ ਆਵਾਂਗਾ, ਕੁਝ ਖੰਡਾਂ ਬ੍ਰਹਮੰਡਾਂ 'ਚ ਮੈਂ ਜਾਣਾ ਚਾਹੁੰਦਾ। ਇਹਦਾ ਜ਼ਿਕਰ ਰਵਿਦਾਸ ਵੀ ਕਰਦੇ ਨੇ। ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਸਾਨੂੰ ਕੋਈ ਨਹੀਂ ਅਟਕਾਉਂਦਾ, ਕਿਧਰੇ ਵੀ ਜਾਈਏ, ਸਭ ਮਹਿਰਮ ਨੇ। ਮਹਿਰਮ ਕਹਿੰਦੇ ਨੇ ਸਭ ਆਪਣੇ ਨੇ। ਤਰਸ ਪਿਆ ਮੈਂ ਰਹਿਮਤ ਹੋਈ, ਗਲਤ ਪੜ੍ਹਦੇ ਨੇ, ਤਰਸ ਪਿਆ ਮੈਂ ਰਹਿਮਤ ਹੋਈ, ਇਸ ਤਰ੍ਹਾਂ ਨਹੀਂ ਹੈ ਸ਼ਬਦ। ਤਰਸ ਸ਼ਬਦ ਤੇ ਪਹਿਲੇ ਆ ਗਿਆ, ਫਿਰ ਰਹਿਮਤ ਆਖਣ ਦੀ ਤੇ ਫਿਰ ਡਬਲ ਹੋ ਗਿਆ ਉਚਾਰਨ ਨਾ, ਕਿਉਂਕਿ ਤਰਸ ਦਾ ਮਤਲਬ ਹੀ ਰਹਿਮ ਹੈ। ਤਰਸ ਪਿਆ, Parmatma ਨੇ ਤਰਸ ਕੀਤਾ, ਮੈਂ ਰਹਿਮਤ ਹੋਈ, ਉਹਦੇ ਨਾਲ ਸਾਡੀ ਮਹਿਰਾਮਤ ਹੋ ਗਈ, ਸਾਡਾ ਮਹਿਰਮ ਬਣ ਗਿਆ, ਆਪਣਾ ਬਣ ਗਿਆ। ਅਬ ਮੋਇ ਰਾਮ ਆਪਣਾ ਕਰ ਜਾਣ, ਇਹ ਮੇਰਾ ਮਹਿਰਮ ਹੈ, ਇਹ ਮੇਰਾ ਆਪਣਾ ਹੈ। ਪਰਸ਼ੀਅਨ ਦਾ ਲਫ਼ਜ਼। ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਹਰ ਪੁਰੀ ਹਰ ਗ੍ਰਹਿ ਨਛੱਤਰ ਦੇ ਵਾਸੀ, ਕਿਉਂਕਿ ਉੱਥੇ ਸੂਖਸ਼ਮ ਰੂਹਾਂ ਨੇ ਤੇ ਸੂਖਸ਼ਮ ਸਰੀਰ ਜਾ ਸਕਦਾ, ਇਹਨੂੰ ਕੋਈ ਰੋਕ ਨਹੀਂ। ਸਭ ਮੇਰੇ ਮਹਿਰਮ ਨੇ, ਸਭ ਮੇਰਾ ਸਤਿਕਾਰ ਕਰਦੇ ਨੇ। ਰਵਿਦਾਸ। ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਇਹਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਵੀ ਕਰਦੇ ਨੇ। ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਗਾਥਾ ਮੱਲਾ ਪੰਜਵਾਂ। ਕੋਈ ਮਨੁੱਖ ਅੱਖ ਦੀ ਪਲਕ ਥੱਲੇ ਤੋਂ ਜਿਤਨੀ ਦੇਰ ਦੇ ਚ ਉੱਪਰ ਉੱਠਦੀ ਹੈ, ਅੱਖ ਪਲਕ, ਇਹਨੂੰ ਕਸ਼ਮੀਰੀ ਭਾਸ਼ਾ ਦੇ ਜੋ ਸਤਿਗੁਰ ਉਚਾਰਨ ਪਏ ਕਰਦੇ ਨੇ, ਗਛੈਣ, ਗਛਣੇ ਕਹਿੰਦੇ ਨੇ ਚੱਲਣ, ਗਮਨ ਕਰਨਾ, ਨੈਣ ਭਾਰੈਣ ਅੱਖ ਦੀ ਪਲਕਾਂ ਥੱਲੇ ਤੋਂ ਉੱਪਰ, ਇਤਨੀ ਦੇਰ ਦੇ ਚ ਕੋਈ ਗਛੈਣ ਨੈਣ ਭਾਰੈਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ, ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਸਾਰੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਕੇ ਆਵੇ। ਕਿਤਨੇ ਸਾਲ ਅਮਰੀਕਾ ਤੇ ਰਸ਼ੀਆ ਖਪਦੇ ਰਹੇ, ਅਰਬਾਂ ਖਰਬਾਂ ਡਾਲਰ ਖਰਚ ਹੋਏ, ਸੈਂਕੜੇ ਇੰਜੀਨੀਅਰ ਸਾਇੰਟਿਸਟ ਖਪਦੇ ਰਹੇ, ਕਿਤਨੀ ਵੱਡੀ ਲੇਬਰ ਹੋਈ ਔਰ ਅਰਬਾਂ ਖਰਬਾਂ ਡਾਲਰ ਕਿਧਰੇ ਖਰਚ ਹੋਏ ਤਾਂ ਕਿਧਰੇ ਬੰਦਾ ਚੰਦਰਮਾ ਤੇ ਪਹੁੰਚਣ ਦੇ ਸਫਲ ਹੋਇਆ।
ਜਨਮ ਸਾਖੀ ਦੇ ਸਾਰੇ ਗ੍ਰਹਿ ਨਛੱਤਰਾਂ ਦਾ ਜ਼ਿਕਰ ਹੈ ਔਰ ਜਿਹੜੇ ਜਿਹੜੇ ਹਾਲਾਤ ਉੱਥੋਂ ਦੇ ਲਿਖੇ ਹੋਏ ਨੇ, ਅਜੋਕੇ ਸਾਇੰਟਿਸਟ ਉਸ ਤੋਂ ਨਿਰਾਲੇ ਨਹੀਂ ਦੱਸਦੇ, ਔਰ ਜਿਤਨੀਆਂ ਜਿਤਨੀਆਂ ਦੂਰੀਆਂ ਲਿਖੀਆਂ ਨੇ ਉਤਨੀਆਂ ਹੀ ਦੱਸਦੇ ਨੇ। ਇਹ ਕੀ ਸੀ? ਇਹ ਸੂਖਸ਼ਮ ਸਰੀਰ ਦੀ ਗਮਤਾ, ਸੂਖਸ਼ਮ ਸਰੀਰ ਦਾ ਪਹੁੰਚਣਾ। ਗੁਰੂ ਅਰਜਨ ਦੇਵ ਜੀ ਉਹਦਾ ਜ਼ਿਕਰ ਕਰਦੇ ਨੇ, ਪਰਮਾਣੂ ਪਰਯੰਤ ਆਕਾਸੇ, ਪਰਮਾਣੂ ਹੋ ਕੇ, ਕਿਉਂਕਿ ਪਰਮਾਣੂ ਦਿਖਾਈ ਨਹੀਂ ਦਿੰਦਾ, ਇਹ ਸੂਖਸ਼ਮ ਸਰੀਰ ਨਹੀਂ ਦਿਖਾਈ ਦਿੰਦਾ, ਇਹ ਤਨ ਦੇ ਚੋਂ ਅਸਥੂਲ ਦੇ ਚੋਂ ਕੱਢਿਆ ਜਾ ਸਕਦਾ। ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਸਾਰੇ ਖੰਡਾਂ ਬ੍ਰਹਮੰਡਾਂ ਦਾ, ਦੀਪਾਂ ਲੋਹਾਂ ਦਾ, ਗ੍ਰਹਿ ਨਛੱਤਰਾਂ ਦਾ ਭਰਮਣ ਕਰਕੇ ਆਵੇ। ਚੰਦਰਮਾ ਦੇ ਹਾਲਾਤ ਲਿਖੇ ਨੇ। ਮਰਦਾਨਾ ਪੁੱਛਦਾ ਮਹਾਰਾਜ ਇਹ ਕੀ ਹੈ? ਧਰੁਵ ਮੰਡਲ ਦੇ ਹਾਲਾਤ ਲਿਖੇ ਨੇ। 20-25 ਸਾਲ ਜਦ ਮੈਂ ਪਹਿਲੇ ਪੜ੍ਹਦਾ ਸੀ ਤਾਂ ਮੈਂ ਵੀ ਸੋਚਦਾ ਸੀ ਇਹ ਜਨਮ ਸਾਖੀ ਕਿਸੇ ਐਵੇਂ ਭੋਲੇ ਭਾਲੇ ਨੇ ਲਿਖ ਦਿੱਤੀ, ਗੁਸਤਾਖੀ ਮਾਫ। ਅੱਜ ਮੈਨੂੰ ਪਤਾ ਚੱਲਦਾ ਹੈ, ਨਹੀਂ ਮੇਰੀ ਮੂਰਖਤਾ ਸੀ, ਮੇਰਾ ਹੀ ਅਣਜਾਣਪਣਾ ਸੀ, ਮੇਰੀ ਨਾ ਸਮਝੀ ਸੀ ਜੋ ਮੈਂ ਐਸਾ ਮੰਨਦਾ ਸੀ, ਜੋ ਮੈਂ ਐਸਾ ਸਮਝਦਾ ਸੀ। ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਗਛੈਣ ਨੈਣ ਭਾਰੈਣ ਨਾਨਕ, ਸਾਰੇ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਕੇ ਆ ਜਾਵੇ। ਕਿਤਨੀ ਦੇਰ ਵਿੱਚ? ਜਿਤਨੀ ਦੇਰ ਵਿੱਚ ਅੱਖ ਦੀ ਪਲਕ ਥੱਲੇ ਤੋਂ ਉੱਪਰ। ਸੂਖਸ਼ਮ ਸਰੀਰ ਐਸਾ ਕਰ ਸਕਦਾ। ਕਿ ਸਹਿਜੇ ਸਹਿਜੇ ਹੁਣ ਇਹਨਾਂ ਮਨੌਤਾਂ ਨੂੰ ਲੋਕ ਮੰਨਣ ਲੱਗ ਪਏ ਨੇ ਤੇ ਇੱਕ ਸਦੀ ਪੂਰੀ ਦੀ ਪੂਰੀ ਸਦੀ ਨਾਸਤਿਕ ਸਦੀ ਹੈ। 20ਵੀਂ ਸਦੀ ਜੋ ਲੰਘੀ ਨਾਸਤਿਕ ਸਦੀ, ਇਨਕਾਰੀ ਆਉਂਦੀ ਗਈ। ਆਯੁਰਵੇਦ ਤੋਂ ਇਨਕਾਰੀ ਹੁੰਦੇ ਗਏ, ਹੁਣ ਫਿਰ ਮੰਨਣ ਲੱਗ ਪਏ ਨੇ। ਸੂਖਸ਼ਮ ਸ਼ਕਤੀਆਂ ਤੋਂ ਇਨਕਾਰੀ ਹੋ ਗਏ, ਹੁਣ ਫਿਰ ਮੰਨਣ ਲੱਗ ਪਏ ਨੇ। ਐਸਾ ਹੁੰਦਾ, ਉਤਾਰ ਚੜਾਅ ਆਉਂਦੇ ਰਹਿੰਦੇ, ਆਉਂਦੇ ਰਹਿੰਦੇ। ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਗਛੈਣ ਨੈਣ ਭਾਰੈਣ ਨਾਨਕ ਬਿਨਾ ਸਾਧੂ ਨ ਸਿੱਧੀਅਤੇ। ਬਾਬਾ ਰਾਮ ਰਾਏ ਨੇ ਅਕਸਰ ਇਸ ਤਰ੍ਹਾਂ ਦਾ ਜੋ ਹੈ ਕੌਤਕ ਕਰ ਛੱਡਦੇ ਸਨ। ਸੂਖਸ਼ਮ ਸਰੀਰ ਉਹਨਾਂ ਦਾ ਬੜਾ ਬਲਵਾਨ, ਬਹੁਤ ਬਲਵਾਨ ਸੀ ਬਾਬਾ ਰਾਮ ਰਾਏ। ਤਨ ਦੀ ਸ਼ਕਤੀ ਨੂੰ ਮਨੁੱਖ ਗਲਤ ਇਸਤੇਮਾਲ ਕਰ ਸਕਦਾ, ਜਿਵੇਂ ਪੀਰ ਜ਼ਕੋੜੀ ਕਹਿੰਦਾ ਮੈਂ ਇਸ ਬੱਚੇ ਦੇ ਟੁਕੜੇ ਟੁਕੜੇ ਕਰ ਦੇਣਾ। ਇਹ ਤਨ ਦੀ ਸ਼ਕਤੀ ਇਸ ਵਾਸਤੇ ਇਕੱਠੀ ਕੀਤੀ ਹੈ, ਬੱਚੇ ਦੇ ਟੁਕੜੇ ਟੁਕੜੇ ਤੋਂ ਕਰਦੇ ਹੈ। ਮਨ ਦੀ ਸ਼ਕਤੀ ਦੀ ਵੀ ਗਲਤ ਵਰਤੋਂ ਹੋ ਸਕਦੀ ਹੈ। ਬੜੇ ਬੜੇ ਰਿਸ਼ੀ ਮੁਨੀਆਂ ਦੇ ਵੱਡੇ ਵੱਡੇ ਸਰਾਪ ਦਿੱਤੇ ਨੇ। ਸਰਾਪ ਦੇਣਾ ਕੀ ਹੈ? ਜਿਵੇਂ ਕਿਸੇ ਸਾਇੰਟਿਸਟ ਨੇ ਐਟਮ ਬੰਬ ਬਣਾ ਲਿਆ ਦਿਮਾਗੀ ਸ਼ਕਤੀ ਨਾਲ, ਸ਼ਕਤੀ ਦੀ ਗਲਤ ਵਰਤੋਂ ਕਰ ਲਈ।
ਔਰ ਇਤਨੀ ਗਲਤ ਵਰਤੋਂ ਕਰ ਲਈ, ਅਸੀਂ ਉਸ ਦੀ ਤਬਾਹੀ ਦੇਖ ਚੁੱਕੇ ਹਾਂ ਨਾਗਾਸਾਕੀ ਹਿਰੋਸ਼ੀਮਾ ਦੇ। 2 ਲੱਖ ਬੰਦੇ ਸਿਰਫ 2 ਮਿੰਟਾਂ 'ਚ ਹੀ ਰਾਖ ਹੋ ਗਏ। ਕਿਸੇ ਇੱਕ ਮਨੁੱਖ ਦੀ ਦਿਮਾਗੀ ਸ਼ਕਤੀ, ਕਿਸੇ ਇੱਕ ਮਨੁੱਖ ਦੀ ਸਮਝ, ਕਿਸੇ ਇੱਕ ਮਨੁੱਖ ਦੀ ਤਾਕਤ, ਉਸਨੇ ਐਸਾ ਕਰ ਦਿੱਤਾ ਹੈ। ਸੂਖਸ਼ਮ ਸਰੀਰ ਦੀ ਸ਼ਕਤੀ ਜਿਹਨੂੰ ਸਿੱਧੀਆਂ ਕਹਿੰਦੇ ਨੇ, ਇਹਦੀ ਵੀ ਗਲਤ ਵਰਤੋਂ ਹੋ ਸਕਦੀ ਹੈ। ਬਹੁਤ ਸਾਰੇ ਵੱਡੇ ਵੱਡੇ ਰਿਸ਼ੀ ਮੁਨੀਆਂ ਨੇ ਬੜੇ ਭਿਅੰਕਰ ਸਰਾਪ ਦਿੱਤੇ ਨੇ ਔਰ ਲੱਗੇ ਲੱਗੇ। ਮਹਾਰਾਜ ਕਹਿੰਦੇ ਨੇ ਸਿੱਧ ਪੁਰਸ਼ ਦਾ ਬੋਲਿਆ ਹੋਇਆ ਵਿਅਰਥ ਨਹੀਂ ਜਾਂਦਾ, ਸਾਧ ਕਾ ਬੋਲਾ ਬਿਰਥਾ ਨਾ ਜਾਏ, ਨਹੀਂ ਜਾਂਦਾ। ਬੋਲ ਗਿਆ ਤਾਂ ਲੱਗੇਗਾ, ਹੋਵੇਗਾ। ਕਿਉਂ? ਉਹਦੇ ਕੋਲ ਵਾਕ ਸਿੱਧੀ ਹੈ, ਉਹਦੇ ਵਾਕਾਂ ਵਿੱਚ ਤਾਕਤ ਹੈ, ਉਹਦੇ ਬੋਲਾਂ ਦੇ ਜੋ ਹੈ ਸ਼ਕਤੀ ਹੈ। ਇਹ ਮਾਨਸਿਕ ਤਾਕਤ ਬਾਬਾ ਰਾਮ ਰਾਏ ਕੋਲ ਹੈ ਸੀ। ਮੈਂ 7 ਦਿਨ ਬਾਅਦ ਆਵਾਂਗਾ। 3 ਦਿਨਾਂ ਬਾਅਦ ਮਸੰਦਾ ਨੇ ਕਿਹਾ ਗੁਰੂ ਰਾਮ ਰਾਏ ਬਣਿਆ ਹੋਇਆ ਤੇ ਗੁਰੂ ਹਰ ਰਾਏ ਸਾਹਿਬ ਨੇ ਤੇ ਫਿਟਕਾਰਿਆ, ਤੇ ਆਪਾਂ ਗੁਰੂ ਬਣੀਏ ਤਾਂ ਬਣ ਸਕਦੇ ਹਾਂ, ਇਹਨੂੰ ਜਲਾ ਦੇਈਏ, ਅਸਤੂਲ ਦੇਹੀ ਨੂੰ ਜਲਾ ਦੇਈਏ, ਅਰਥੀ ਬਣਾ ਲਈਏ। ਰਾਮ ਰਾਏ ਦੀ ਪਤਨੀ ਜ਼ਾਰੋ ਜ਼ਾਰ ਰੋਂਦੀ ਏ ਬਈ ਕਹਿ ਗਏ ਨੇ 7 ਦਿਨ ਤੱਕ ਮੈਂ ਆ ਰਿਹਾ, 3 ਦਿਨ ਹੋ ਗਏ ਨੇ, 4 ਦਿਨ ਹੋਰ ਉਡੀਕ ਕਰੋ। ਪਰ ਹੁਣ ਇਹ ਸਰੀਰ ਤੇ ਤਾਂ ਕੰਮ ਕਰ ਸਕਦਾ ਡਰਾਈਵਰ ਹੋਵੇ, ਡਰਾਈਵਰ ਨਿਕਲ ਚੁੱਕਿਆ, ਜਾ ਚੁੱਕਿਆ ਸੂਖਸ਼ਮ ਸਰੀਰ। ਜੈਸੇ ਡਰਾਈਵਰ ਗੱਡੀ ਚਲਾਉਂਦਿਆਂ ਚਲਾਉਂਦਿਆਂ ਕਿਤੇ ਨੂੰ ਝੂਟਾ ਆ ਜਾਏ, ਨੀਂਦ ਆ ਜਾਏ, ਅਕਸਰ ਐਕਸੀਡੈਂਟ ਹੁੰਦੇ ਨੇ। ਜਿਨ੍ਹਾਂ ਦੇ ਸੂਖਸ਼ਮ ਸਰੀਰ ਬੜੇ ਕਮਜ਼ੋਰ ਹੁੰਦੇ ਨੇ, ਦੁਨੀਆ ਭਰ ਦੇ ਅਨਰਥ ਉਹਨਾਂ ਕੋਲ ਹੁੰਦੇ ਨੇ, ਦੁਨੀਆ ਭਰ ਦੀਆਂ ਕੁਰੀਤੀਆਂ ਉਹਨਾਂ ਕੋਲ ਹੁੰਦੀਆਂ, ਦੁਨੀਆ ਭਰ ਦੇ ਉਪੱਦਰ ਐਕਸੀਡੈਂਟ ਉਹਨਾਂ ਕੋਲ। ਲੇਕਿਨ ਉਹਨਾਂ ਮਸੰਦਾਂ ਨੇ ਅਰਥੀ ਬਣਾ ਕੇ ਰਾਮ ਰਾਏ ਦੀ ਪਤਨੀ ਦੀ ਨਹੀਂ ਸੁਣੀ, ਅੱਗ ਲਾ ਦਿੱਤੀ ਚਿਤਾ ਨੂੰ। ਅੱਧਾ ਸਰੀਰ ਜਲਿਆ, ਰਾਮ ਰਾਏ ਸੂਖਸ਼ਮ ਸਰੀਰ ਵਾਪਸ ਆਇਆ, ਪਰ ਹੁਣ ਸਥੂਲ ਢਾਂਚਾ ਤੇ ਜਲ ਚੁੱਕਿਆ ਸੀ, ਰਹਿਣ ਜੋਗਾ ਨਹੀਂ ਰਿਹਾ ਸੀ। ਉਸ ਸੂਖਸ਼ਮ ਸਰੀਰ ਦੇ ਚੋਂ ਆਵਾਜ਼ ਆਈ, ਮਸੰਦੋ ਤੁਸੀਂ ਮੈਨੂੰ ਜ਼ਿੰਦਾ ਸਾੜਿਆ, ਗੁਰੂ ਤੁਹਾਨੂੰ ਜ਼ਿੰਦਾ ਜਲਾਏਗਾ। ਇਹਨਾਂ ਨੂੰ ਡੇਰਾ ਦੇਣ ਦੇ ਕਲਗੀਧਰ ਪਾਤਸ਼ਾਹ ਨੇ ਜ਼ਿੰਦਾ ਜਲਾ ਦਿੱਤਾ ਸੀ। ਤੁਸੀਂ ਦੁਸ਼ਟ ਹੋ, ਮਹਾਨ ਦੁਸ਼ਟ ਹੋ, ਬੜੀ ਕੁਰੀਤੀਆਂ ਕਰਦੇ ਸਨ, ਬੜਾ ਅਨਰਥ ਕਰਦੇ ਸਨ। ਮੈਂ ਇਤਨਾ ਅਰਜ਼ ਕਰਾਂ, ਧਿਆਨ ਜਿਸ ਦਾ ਚੱਲ ਪਿਆ, ਚਲਦਿਆਂ ਇਹ ਸਿੱਧੀਆਂ ਮਿਲਣਗੀਆਂ, ਮਿਲਦੀਆਂ ਨੇ। ਇਹਨਾਂ ਸਿੱਧੀਆਂ 'ਚ ਕੋਈ ਰੁਕ ਵੀ ਸਕਦਾ ਹੈ। ਗੁਰੂ ਨਾਨਕ ਸਾਵਧਾਨ ਵੀ ਕਰਾਉਂਦੇ ਨੇ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਇਹ ਮੈਨੂੰ ਕਹਿਣ ਦੇ ਕੋਈ ਸੰਕੋਚ ਨਹੀਂ।
ਇੱਥੇ ਵੀ ਕੋਈ ਸਿੱਧ ਸੂਖਸ਼ਮ ਸਰੀਰ ਬੈਠੇ ਹੋ ਸਕਦੇ ਨੇ। ਗਿਆਨੀ ਬਲਵਿੰਦਰ ਸਿੰਘ ਜੀ ਬੈਠੇ ਨੇ। ਮੈਨੂੰ ਸਿਆਟਲ ਦੀ ਗੱਲ ਹੈ, 2 ਸਾਲ ਪਹਿਲੇ ਦੀ ਗੱਲ। ਆ ਕੇ ਕਹਿਣ ਲੱਗੇ, ਗਿਆਨੀ ਜੀ, ਇੱਕ ਸਿੰਘ ਕਹਿੰਦਾ ਵੀ ਸਟੇਜ ਤੇ ਪਿੱਛੇ ਦੋ ਕੌਣ ਬੈਠੇ ਨੇ। ਹੁਣ ਸਟੇਜ ਤੇ ਤਾਂ ਮੈਂ ਇਕੱਲਾ ਬੈਠਾ ਸੀ, ਹੋਰ ਨਹੀਂ ਸੀ। ਕਹਿੰਦਾ ਮਸਕੀਨ ਕੋਲੋਂ ਪੁੱਛੋ ਇਹ ਦੋ ਕੌਣ ਬੈਠੇ ਨੇ। ਕੋਈ ਨਹੀਂ ਬੈਠੇ ਸੀ, ਕੋਈ ਬੈਠੇ ਉਸ ਨੂੰ ਦਿਖਾਈ ਦਿੰਦੇ ਸੀ, ਸੂਖਸ਼ਮ ਸਰੀਰ। ਇਸ ਤਰ੍ਹਾਂ ਦਾ ਮੈਂ ਇਹ ਤੁਹਾਡੇ ਨੇੜੇ ਇੰਗਲੈਂਡ ਦੇ ਵਿੱਚ ਵੀ ਦੇਖਿਆ, ਸਰਦਾਰ ਸੁੱਚਾ ਸਿੰਘ ਲੰਗਰ ਦੇ ਵਿੱਚ ਬੈਠੇ ਸੀ ਤੇ ਗਿਆਨੀ ਜੀ ਮੈਨੂੰ ਕਹਿਣ ਲੱਗੇ, ਗਿਆਨੀ ਜੀ ਬਾਬਾ ਜੀ ਵੀ ਬੈਠੇ ਨੇ, ਕੋਈ ਬਾਬਾ ਸੰਤ ਪਹਿਲੇ ਹੋਏ ਹੋਣੇ ਨੇ, ਆ ਵੀ ਬੈਠੇ। ਮੈਂ ਕਿਹਾ ਕਿੱਥੇ ਨੇ? ਕਹਿੰਦੇ ਉਹ ਪਹਿਲੇ ਮੈਂ ਉਹਨਾਂ ਨੂੰ ਪਾਗਲ ਸਮਝਿਆ ਸੀ। ਸਾਰੀ ਰਾਤ ਇੱਕ ਕਾਰਾਂ ਦੀ ਏਜੰਸੀ ਦੇ ਵਿੱਚ ਮੁਲਾਜ਼ਮ ਹੈ, ਪਹਿਰੇਦਾਰੀ ਵਾਚਮੈਨੀ ਕਰਦਾ, ਸਾਰੀ ਰਾਤ ਜਾਗਦਾ। ਮੈਨੂੰ ਕਹਿੰਦਾ ਸਾਰੀ ਰਾਤ ਭਜਨ ਕਰਨ ਨੂੰ ਮਿਲ ਜਾਂਦਾ, ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਦਾ। ਕੁਝ ਖੇਡ ਬਣ ਗਈ ਉਹਦੀ, ਕੁਝ ਸਿਲਸਿਲਾ ਬਣ ਗਿਆ। 2 ਦਫਾ ਉਸਨੇ ਮੈਨੂੰ ਇਸ ਤਰ੍ਹਾਂ ਕਿਹਾ, ਗਿਆਨੀ ਜੀ ਆ ਬੈਠੇ। ਗਿਆਨੀ ਬਲਵਿੰਦਰ ਸਿੰਘ ਜੀ ਮੇਰੇ ਕੋਲ ਆਏ, ਕਹਿੰਦੇ ਗਿਆਨੀ ਜੀ ਕੌਣ ਬੈਠੇ ਸਨ? ਮੈਂ ਕਿਹਾ ਮੈਨੂੰ ਤੇ ਨਹੀਂ ਦਿਖਾਈ ਦਿੱਤੇ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਕਹਿੰਦਾ ਪਿਆ। ਪਹਿਲੇ ਮੈਂ ਸਮਝਦਾ ਸੀ ਐਵੇਂ ਕਹਿੰਦਾ, ਪਰ ਹੁਣ ਮੈਂ ਕਹਿੰਦਾ ਨਹੀਂ, ਉਹਨੂੰ ਦਿਖਾਈ ਦਿੰਦਾ ਸੀ। ਸੂਖਸ਼ਮ ਸਰੀਰ ਕਿਹਨੂੰ ਦਿਖਾਈ ਦਿੰਦਾ ਹੈ? ਜਿਹਦੇ ਕੋਲ ਸੂਖਸ਼ਮ ਦ੍ਰਿਸ਼ਟੀ ਹੋ ਗਈ ਹੈ, ਜਪ ਕਰਦਿਆਂ ਕਰਦੇ, ਜਿਹਦੇ ਕੋਲ ਬਾਰੀਕ ਦ੍ਰਿਸ਼ਟੀ ਹੋ ਗਈ ਹੈ। ਖੁਰਦਬੀਨ ਵੀ ਨਹੀਂ ਦੇਖ ਸਕਦੀ, ਉਹ ਅੱਖਾਂ ਦੇਖ ਸਕਦੀਆਂ ਨੇ। ਦੂਰਬੀਨ ਵੀ ਨਹੀਂ ਦੇਖ ਸਕਦੀ, ਉਹ ਅੱਖਾਂ ਦੇਖ ਸਕਦੀ। ਇਸ ਵਾਸਤੇ ਐਸੇ ਪੁਰਸ਼ਾਂ ਨੇ ਗ੍ਰਹਿ ਨਛੱਤਰਾਂ ਦੀ ਗੱਲ ਲਿਖੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਲਿਖੀ ਹੈ, ਅੱਜ ਵੀ ਸਹੀ ਹੈ। ਉਹਨਾਂ ਦੀ ਗਣ ਵਿੱਦਿਆ ਅੱਜ ਵੀ ਕੋਈ ਠੁਕਰਾ ਨਹੀਂ ਸਕਦਾ। 1 ਸਾਲ ਪਹਿਲੇ ਦੱਸ ਦਿੰਦੇ ਨੇ ਉਹਨਾਂ ਦੀਆਂ ਲਿਖਤਾਂ ਦੇ ਹਿਸਾਬ, ਗਣਿਤ ਦੇ ਹਿਸਾਬ ਨਾਲ ਚੰਦਰਮਾ ਨੂੰ ਗ੍ਰਹਿਣ ਲੱਗੇਗਾ, ਫਲਾਣੇ ਇਲਾਕੇ 'ਚ ਲੱਗੇਗਾ, ਇਤਨੇ ਸਮੇਂ 'ਚ ਲੱਗੇਗਾ। ਸੂਰਜ ਨੂੰ ਗ੍ਰਹਿਣ ਲੱਗੇਗਾ, ਇਸ ਵਕਤ ਲੱਗੇਗਾ, ਇਸ ਇਲਾਕੇ 'ਚ ਲੱਗੇਗਾ। ਇਹ ਗਣਿਤ ਵਿੱਦਿਆ ਭਿਰਗੂ ਪੰਡਤ ਦੀ ਸੂਖਸ਼ਮ ਸਰੀਰ ਕਰਕੇ ਸੀ, ਹੋਰ ਤੇ ਕੋਈ ਸਾਧਨ ਹੀ ਨਹੀਂ ਸੀ। ਇਹ ਸੂਖਸ਼ਮ ਸ਼ਕਤੀ ਸੀ ਜਿਹਦੇ ਆਧਾਰ ਤੇ ਉਸਨੇ ਗਣਿਤ ਵਿੱਦਿਆ ਸਾਰੀ ਲਿਖ ਦਿੱਤੀ। ਅਜੋਕੇ ਸਾਇੰਟਿਸਟ ਉਸ ਨੂੰ ਗਲਤ ਨਹੀਂ ਸਾਬਤ ਕਰ ਸਕਦੇ, ਬਲਕਿ ਸਾਇੰਸਦਾਨਾਂ ਦੀ ਕੁਝ ਖੋਜ ਗਲਤ ਵੀ ਸਾਬਤ ਹੋ ਜਾਂਦੀ ਹੈ, ਉਹਦੀ ਗਣਿਤ ਨਹੀਂ ਗਲਤ ਸਾਬਤ, ਕਿਉਂਕਿ ਉਹਨੇ ਅਧਿਆਤਮਿਕ ਦ੍ਰਿਸ਼ਟੀ ਨਾਲ ਉਹਦੇ ਸੂਖਸ਼ਮ ਸਰੀਰ ਨੇ ਐਸਾ ਦੇਖਿਆ। ਸੂਖਸ਼ਮ ਸਰੀਰ ਦੀ ਗਮਤਾ ਬਹੁਤ ਹੋ ਜਾਂਦੀ ਹੈ, ਪਕੜ ਬਹੁਤ ਹੋ ਜਾਂਦੀ ਹੈ, ਸ਼ਕਤੀ ਬਹੁਤ ਹੋ ਜਾਂਦੀ ਹੈ, ਉਹ ਸਰੀਰ ਤੋਂ ਅਲੱਗ ਵੀ ਹੋ ਸਕਦਾ ਹੈ।
ਪਰ ਸ਼ਕਤੀ ਦਾ ਗਲਤ ਵੀ ਇਸਤੇਮਾਲ ਕਰ ਸਕਦਾ, ਕਿਉਂਕਿ ਅਜੇ ਪ੍ਰਭੂ ਤੱਕ ਨਹੀਂ ਪਹੁੰਚਿਆ, ਸਿੱਧ ਵੀ ਨਹੀਂ ਪਹੁੰਚਿਆ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਨਾ ਆਵੇ ਨਾਉ। ਕੀ ਕੁਝ ਰਸਤੇ 'ਚ ਹੋ ਸਕਦਾ ਅਗਰ ਧਿਆਨ ਚੱਲ ਪਿਆ। ਗੁਰਬਾਣੀ ਦੀ ਰੋਸ਼ਨੀ 'ਚ ਮੈਂ ਸਾਰੀਆਂ ਵਿਚਾਰਾਂ ਤੁਹਾਡੇ ਸਾਹਮਣੇ ਰੱਖਾਂਗਾ। ਮੈਂ ਕਿਉਂਕਿ ਦੇਖਿਆ ਸੀ, ਮੈਂ ਉਂਝ 15 ਤਰੀਕ ਤੱਕ ਰਹਿਣਾ ਸੀ, ਪਰ ਪ੍ਰਬੰਧਕ ਸੱਜਣਾ ਨੇ ਜ਼ੋਰ ਦਿੱਤਾ ਨਹੀਂ, ਕੁਝ ਦਿਨ ਵਧਾਓ, ਤੋ 20 ਦਿਨ। ਮੈਂ ਫਿਰ ਸੋਚਿਆ ਕੋਈ ਬੁਨਿਆਦੀ ਨੁਕਤਾ ਆਪ ਜੀ ਦੇ ਸਾਹਮਣੇ ਰੱਖਾਂ, ਮੇਰੀ ਜ਼ਿੰਦਗੀ ਐਵੇਂ ਨਾ ਲੰਘ ਜਾਏ। ਤੋ ਇਸ ਪੰਕਤੀ ਨੂੰ ਮੈਂ ਆਧਾਰ ਬਣਾਇਆ, ਮੰਨੇ ਮਗ ਨਾ ਚੱਲੇ ਪੰਥ। ਜੋ ਮੰਨ ਲੈਂਦਾ ਹੈ ਉਹ ਰਸਤੇ 'ਚ ਨਹੀਂ ਆਉਂਦਾ, ਪੰਥ ਦੇ 'ਚ ਨਹੀਂ ਆਉਂਦਾ। ਮੰਨੇ ਧਰਮ ਸੇਤੀ, ਉਹਦਾ ਸਿੱਧਾ ਧਰਮ ਨਾਲ ਸੰਬੰਧ, ਸਿੱਧਾ ਧਰਮ ਨਾਲ ਸੰਬੰਧ। ਇਹ ਮੰਨਣਾ ਸੁਣਨ ਤੇ ਨਹੀਂ ਆਉਂਦਾ, ਇਹ ਮੰਨਣਾ ਵੇਖਣ ਤੇ ਆਉਂਦਾ। ਵੇਖ ਕੇ ਜੋ ਮੰਨਿਆ ਉਹ ਸ਼ਰਧਾ ਹੈ, ਸੁਣ ਕੇ ਜੋ ਮੰਨਿਆ ਭਰੋਸਾ ਹੈ। ਇਹ ਭਰੋਸਾ ਕਿਸੇ ਵਕਤ ਵੀ ਟੁੱਟ ਸਕਦਾ ਹੈ, ਕੋਈ ਵੀ ਤੋੜ ਸਕਦਾ। ਚੰਗਿਆਂ ਚੰਗਿਆਂ ਦੇ ਭਰੋਸੇ ਟੁੱਟੇ, ਮੈਂ ਇੱਥੇ ਦੇਖੇ। ਉਦੋਂ ਮੈਨੂੰ ਮਾਣ ਨਾਲ ਕਹਿੰਦੇ ਸਨ, ਗਿਆਨੀ ਜੀ ਤੁਹਾਡੀ ਕਥਾ ਸੁਣ ਕੇ ਸਾਨੂੰ ਯਕੀਨ ਆ ਗਿਆ, ਭਰੋਸਾ ਆ ਗਿਆ, ਤੇ ਹੁਣ ਕੀ ਹੋ ਗਿਆ? ਹੁਣ ਤੇ ਗੱਲ ਹੀ ਹੋ ਗਈ ਤੁਹਾਡੀ, ਹੁਣ ਕੀ ਹੋ ਗਿਆ? ਟੁੱਟ ਗਿਆ ਭਰੋਸਾ। ਮੇਰੀ ਗੱਲ ਸੁਣ ਕੇ ਭਰੋਸਾ ਆਇਆ, ਟੁੱਟ ਵੀ ਸਕਦਾ ਹੈ, ਪਰ ਜੇ ਵੇਖ ਕੇ ਭਰੋਸਾ ਆਇਆ, ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ, ਨਹੀਂ ਤੋੜ ਸਕਦੀ। ਵੇਖ ਕੇ ਜੋ ਭਰੋਸਾ ਆਏਗਾ ਉਹ ਸ਼ਰਧਾ ਹੈ, ਸ਼ਰਧਾ ਨਹੀਂ ਟੁੱਟਦੀ। ਸੁਣ ਕੇ ਜੋ ਭਰੋਸਾ ਬਣਿਆ ਟੁੱਟ ਸਕਦਾ ਹੈ, ਟੁੱਟ ਸਕਦਾ ਹੈ। ਤੁਹਾਡਾ ਭਰੋਸਾ ਸ਼ਰਧਾ ਬਣ ਜਾਏ, ਬਸ ਇਹੀ ਇੱਛਾ ਹੈ। ਮੇਰਾ ਸੁਣਾਣਾ ਸਫਲ ਹੋ ਜਾਏ, ਤੁਹਾਡਾ ਸੁਣਨਾ ਸਫਲ ਹੋ ਜਾਏ, ਦੋਹਾਂ ਦਾ ਕਥਨ ਕਰਨਾ ਸੁਣਨਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਫਲ ਕਰਨ। ਐਵੇਂ ਹੁਣ ਮੈਂ ਲਮਕਾਵਾਂ ਨਾ, ਬਾਕੀ ਦੀਆਂ ਵਿਚਾਰਾਂ ਕੱਲ੍ਹ ਆਪ ਜੀ ਦੇ ਸਾਹਮਣੇ ਰੱਖਾਂਗੇ। 2 ਮਿੰਟ ਆਪਾਂ ਜਪ ਧੁਨੀ ਅਲਾਪੀਏ, ਧੁਨੀ ਦੇ ਆਸਰੇ ਤੇ ਧਿਆਨ ਨੇ ਚੱਲਣਾ। ਭਾਵੇਂ ਇਹ ਅੰਮ੍ਰਿਤ ਵੇਲੇ ਦੀ ਖੇਡ ਹੈ, ਇਹ ਬਰਕਤਾਂ ਹੁੰਦੀਆਂ ਉਦੋਂ ਨੇ, ਪਰ ਹੁਣ ਆਪਾਂ ਅਭਿਆਸ ਕਰ ਲਈਏ ਇਸ ਤਰ੍ਹਾਂ ਜਿਵੇਂ ਅੰਮ੍ਰਿਤ ਵੇਲੇ ਕਰਨਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਕਾਰਾਂ ਦੇ ਰਾਹੀਂ ਤੁਸੀਂ ਵਾਪਸ ਆਪਣੇ ਘਰ ਤੇ ਜਾਓਗੇ, ਧੁਨ ਦੇ ਆਸਰੇ ਤੇ ਧਿਆਨ ਨੂੰ ਧਰਮ ਤੱਕ ਲੈ ਜਾਣਾ, ਪ੍ਰਭੂ ਤੱਕ ਲੈ ਜਾਣਾ। ਸਹਾਰਾ ਧੁਨ ਹੈ, ਸਹਾਰਾ ਸ਼ਬਦ ਹੈ, ਸਹਾਰਾ ਵਾਹਿਗੁਰੂ ਦੀ ਧੁਨ ਹੈ। ਜਿਤਨੀ ਜਿਤਨੀ ਇਹ ਧੁਨ ਗਹਿਰੀ ਜਾਏਗੀ, ਧਿਆਨ ਗਹਿਰਾ ਜਾਏਗਾ, ਉਤਨਾ ਉਤਨਾ ਸਾਡਾ ਸੂਖਸ਼ਮ ਸਰੀਰ ਜਾਗਦਾ ਜਾਏਗਾ, ਸ਼ਕਤੀਆਂ ਵੱਧਦੀਆਂ ਜਾਣਗੀਆਂ, ਰਸ ਵੱਧਦਾ ਜਾਏਗਾ। ਉਹ ਜੋ ਰਸਤੇ ਦੇ ਪੜਾਅ ਨੇ, ਇਹਨਾਂ ਦਾ ਜ਼ਿਕਰ ਫਿਰ ਕੱਲ ਕਰਾਂਗੇ। ਸਿਰਫ 5 ਦਫਾ ਇਹ ਜਪ ਕਰਨਾ। ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ। ਸਤਿਗੁਰ ਰਹਿਮਤ ਕਰਨ, ਸਾਡੇ ਧਿਆਨ ਨੂੰ ਧਰਮ ਤੱਕ ਪਹੁੰਚਾਉਣ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।